ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਹਿਸਟਰੀ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ 20 MCQs, ਜੋ ਕਿ ਪੰਜਾਬ ਔਰ ਇੰਡੀਅਨ ਲੈਵਲ ਦੋਨਾਂ ਦੇ ਕੰਪੀਟੀਟਿਵ ਐਗਜ਼ਾਮਸ ਲਈ ਇੰਪੋਰਟੈਂਟ ਹੈ। ਜਿਵੇਂ ਕਿ ਹੁਣ PSSSB ਦੇ ਐਗਜ਼ਾਮ ਹੋਣੇ ਨੇ ਜਾਂ ਪਟਵਾਰੀ ਦੇ ਐਗਜ਼ਾਮ ਹੁੰਦੇ ਆ ਜਾਂ ਪੰਜਾਬ ਪੁਲਿਸ ਕਨਸਟੇਬਲ ਦੀ ਭਰਤੀ ਹੋਣੀ ਹੈ, ਉਸੇ ਲਈ ਇੰਪੋਰਟੈਂਟ ਹੈ ਵੀਡੀਓ। ਕਰਦੇ ਹਾਂ ਸਟਾਰਟ। ਮੈਸੂਰ ਨਾਲ ਅੰਗਰੇਜ਼ਾਂ ਨੇ ਕਿੰਨੀਆਂ ਲੜਾਈਆਂ ਲੜੀਆਂ? ਮੈਸੂਰ ਦੇ ਨਾਲ ਅੰਗਰੇਜ਼ਾਂ ਨੇ ਚਾਰ ਲੜਾਈਆਂ ਲੜੀਆਂ ਸੀ। Option number C is the right answer ਹੈ। ਕਦੋਂ ਕਦੋਂ ਲੜੀ ਸੀ? ਪਹਿਲੀ ਲੜਾਈ ਲੜੀ ਸੀ 1767 ਤੋਂ ਲੈ ਕੇ 69 ਈਸਵੀ ਤੱਕ। ਦੂਜੀ ਹੋਈ ਸੀ 1780 ਤੋਂ ਲੈ ਕੇ 1784 ਈਸਵੀ ਤੱਕ। ਤੀਜੀ ਲੜਾਈ 1790 ਤੋਂ ਲੈ ਕੇ 1792 ਈਸਵੀ ਤੱਕ ਤੇ ਚੌਥੀ ਹੋਈ ਸੀ 1799 ਈਸਵੀ ਦੇ ਵਿੱਚ। ਤੇ ਸ਼੍ਰੀ ਰੰਗਪਟਨਮ ਦੀ ਆਖਰੀ ਜੰਗ ਦੇ ਵਿੱਚ ਕੰਪਨੀ ਨੂੰ ਸਫਲਤਾ ਮਿਲੀ ਸੀ। ਆਪਣੀ ਰਾਜਧਾਨੀ ਦੀ ਰੱਖਿਆ ਕਰਦੇ ਹੋਏ ਟੀਪੂ ਸੁਲਤਾਨ ਮਾਰੇ ਗਏ ਸੀ ਤੇ ਮੈਸੂਰ ਦਾ ਕਾਰਜ, ਜਿਹੜਾ ਰਾਜ ਕਾਜ ਆ, ਉਹ ਪੁਰਾਣੇ ਵੋਡੀਅਰ ਰਾਜਵੰਸ਼ ਦੇ ਹੱਥਾਂ ਦੇ ਵਿੱਚ ਸੌਂਪ ਦਿੱਤਾ ਗਿਆ ਸੀ ਤੇ ਇਸ ਦੇ ਨਾਲ ਹੀ ਮੈਸੂਰ ਦੇ ਉੱਤੇ ਵੀ ਸਹਾਇਕ ਸੰਧੀ ਹੈ ਜੋ ਉਹ ਥੋਪੀ ਗਈ ਸੀ। ਨੈਕਸਟ ਹੈ, ਅੰਗਰੇਜ਼ਾਂ ਨੇ ਪੰਜਾਬ ਨੂੰ ਆਪਣੇ ਸਾਮਰਾਜ ਵਿੱਚ ਕਦੋਂ ਮਿਲਾਇਆ? ਅੰਗਰੇਜ਼ਾਂ ਨੇ 1849 ਈਸਵੀ, 29 ਮਾਰਚ 1849 ਈਸਵੀ ਨੂੰ ਪੰਜਾਬ ਨੂੰ ਆਪਣੇ ਸਾਮਰਾਜ ਦੇ ਵਿੱਚ ਮਿਲਾ ਲਿਆ ਸੀ। Option number C is the right answer ਹੈ। ਨੈਕਸਟ ਹੈ, ਲੈਪਸ ਦੀ ਨੀਤੀ ਅਧੀਨ ਕਿਹੜੀਆਂ ਰਿਆਸਤਾਂ ਅੰਗਰੇਜ਼ਾਂ ਦੇ ਹੱਥ ਵਿੱਚ ਚਲੀਆਂ ਗਈਆਂ? ਦੇਖੋ, ਜਿਹੜੀ ਲੈਪਸ ਦੀ ਨੀਤੀ ਆ, ਇਸ ਦੇ ਅਨੁਸਾਰ ਲੈਪਸ ਦੀ ਨੀਤੀ ਹੈ ਜਿਹੜੀ, ਉਹਦੀ ਆਖਰੀ ਲਹਿਰ ਹੈ ਜੋ 1848 ਈਸਵੀ ਤੋਂ ਲੈ ਕੇ 1856 ਈਸਵੀ ਦੇ ਵਿੱਚ ਗਵਰਨਰ ਜਨਰਲ ਬਣੇ ਲਾਰਡ ਡਲਹੌਜ਼ੀ ਦੇ ਸ਼ਾਸਨ ਕਾਲ ਦੇ ਵਿੱਚ ਚੱਲੀ ਸੀ। ਲਾਰਡ ਡਲਹੌਜ਼ੀ ਨੇ ਇੱਕ ਨਵੀਂ ਨੀਤੀ ਅਪਣਾਈ ਸੀ, ਜਿਹਨੂੰ ਕਿ ਲੈਪਸੀ ਨੀਤੀ ਜਾਂ ਵਿਲੇ ਨੀਤੀ ਵੀ ਕਿਹਾ ਜਾਂਦਾ ਸੀ। ਠੀਕ ਹੈ, ਇਹ ਸਿਧਾਂਤ ਇਸ ਤਰਕ ਦੇ ਉੱਤੇ ਆਧਾਰਿਤ ਸੀ ਕਿ ਜੇਕਰ ਕਿਸੇ ਸ਼ਾਸਕ ਦੀ ਮ੍ਰਿਤੂ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ ਤੇ ਉਹਦਾ ਕੋਈ ਵਾਰਸ, ਮਤਲਬ ਕਿ ਕੋਈ ਮੁੰਡਾ ਵਾਰਿਸ ਜਾਂ ਕੋਈ ਪੁਰਸ਼ ਵਾਰਿਸ ਨਹੀਂ ਹੈਗਾ, ਤਾਂ ਉਸਦੀ ਰਿਆਸਤ ਹੈ ਜਿਹੜੀ ਉਹ ਹੜਪ ਕਰ ਦਿੱਤੀ ਜਾਵੇਗੀ, ਯਾਨੀ ਕਿ ਕੰਪਨੀ ਹੈ ਜੋ ਉਸਦੀ ਰਿਆਸਤ ਹੈ ਜਿਹੜੀ ਉਹਨੂੰ ਆਪਦਾ ਹਿੱਸਾ ਬਣਾ ਲੂਗੀ। ਤੇ ਇਸ ਸਿਧਾਂਤ ਦੇ ਆਧਾਰ ਤੇ ਹੀ ਸਤਾਰਾ ਨੂੰ 1848 ਈਸਵੀ ਦੇ ਵਿੱਚ, ਸੰਬਲਪੁਰ ਨੂੰ 1850 ਈਸਵੀ ਦੇ ਵਿੱਚ, ਝਾਂਸੀ ਨੂੰ 1854 ਈਸਵੀ ਦੇ ਵਿੱਚ ਅੰਗਰੇਜ਼ੀ ਦਾ ਮਤਲਬ ਕਿ ਅੰਗਰੇਜ਼ੀ ਸਾਮਰਾਜ ਦੇ ਵਿੱਚ ਮਿਲਾਇਆ ਗਿਆ ਸੀ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਸਤਾਰਾ, ਸੰਬਲਪੁਰ, ਝਾਂਸੀ, ਇਹਨਾਂ ਸਾਰਿਆਂ ਨੂੰ ਹੀ ਅੰਗਰੇਜ਼ੀ ਰਾਜ ਦੇ ਵਿੱਚ ਮਿਲਾਇਆ ਗਿਆ ਸੀ। ਨੈਕਸਟ ਹੈ, ਕੰਪਨੀ ਨੇ ਕਦੋਂ ਅਵਧ ਨੂੰ ਆਪਣੇ ਕੰਟਰੋਲ ਵਿੱਚ ਲਿਆ? ਦੇਖੋ, ਲੈਪਸ ਦੀ ਨੀਤੀ ਜਿਹੜੀ ਹੁਣ ਆਪਾਂ ਉੱਪਰ ਗੱਲ ਕਰਕੇ ਹਟੇ ਹਾਂ, 1856 ਈਸਵੀ ਦੇ ਵਿੱਚ ਕੰਪਨੀ ਨੇ, ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, 1856। 1856 ਈਸਵੀ ਦੇ ਵਿੱਚ ਕੰਪਨੀ ਨੇ ਅਵਧ ਨੂੰ ਵੀ ਆਪਣੇ ਨਿਯੰਤਰਣ ਦੇ ਵਿੱਚ ਲੈ ਲਿਆ। ਇਸ ਵਾਰ ਅੰਗਰੇਜ਼ਾਂ ਨੇ ਇੱਕ ਨਵਾਂ ਤਰਕ ਦਿੱਤਾ। ਉਹਨਾਂ ਨੇ ਕਿਹਾ ਕਿ ਜਿਹੜੀ ਅਵਧ ਦੀ ਜਨਤਾ ਹੈ, ਉਸ ਦੇ ਨਵਾਬ ਨੇ ਅਵਧ ਦੀ ਜਨਤਾ ਨੂੰ ਨਵਾਬ ਦੇ ਕੁਸ਼ਾਸਨ ਤੋਂ ਆਜ਼ਾਦ ਕਰਵਾਉਣ ਦੇ ਲਈ ਉਹਨਾਂ ਨੇ ਇਹ ਕੰਮ ਕੀਤਾ ਹੈ। ਇਸ ਦੇ ਲਈ ਉਹ ਅਵਧ ਦੇ ਉੱਤੇ ਕਬਜ਼ਾ ਕਰਨ ਨੂੰ ਮਜਬੂਰ ਨੇ। ਆਪਣੇ ਪਿਆਰੇ ਨਵਾਬ ਨੂੰ ਇਸ ਤਰ੍ਹਾਂ ਗੱਦੀ ਤੋਂ ਹਟਾਏ ਜਾਂਦੇ ਹੋਏ ਦੇਖ ਕੇ ਜਿਹੜੇ ਲੋਕ ਨੇ, ਉਹ ਗੁੱਸੇ ਵਿੱਚ ਭੜਕ ਗਏ ਸੀ ਤੇ ਇਸ ਕਰਕੇ ਅਵਧ ਦੇ ਲੋਕਾਂ ਨੇ 1857 ਦੇ ਵਿਦਰੋਹ ਦੇ ਵਿੱਚ ਵੀ ਹਿੱਸਾ ਲਿੱਤਾ ਸੀ। ਨੈਕਸਟ ਹੈ, ਰੈਗੂਲੇਟਿੰਗ ਐਕਟ ਕਦੋਂ ਲਾਗੂ ਕੀਤਾ ਗਿਆ? ਰੈਗੂਲੇਟਿੰਗ ਐਕਟ, ਇਸ ਦਾ ਰਾਈਟ ਆਨਸਰ ਆਏਗਾ ਆਪਸ਼ਨ ਨੰਬਰ ਸੀ, 1773 ਈਸਵੀ ਦੇ ਵਿੱਚ। ਦੇਖੋ, ਰੈਗੂਲੇਟਿੰਗ ਐਕਟ ਹੈ ਜੋ 1773, ਇਸ ਐਕਟ ਦਾ ਉਦੇਸ਼ ਭਾਰਤ ਦੇ ਵਿੱਚ ਈਸਟ ਇੰਡੀਆ ਕੰਪਨੀ ਦੀ ਗਤੀਵਿਧੀਆਂ ਨੂੰ ਬ੍ਰਿਟਿਸ਼ ਸਰਕਾਰ ਦੀ ਨਿਗਰਾਨੀ ਦੇ ਵਿੱਚ ਲਿਆਉਣਾ ਸੀ। ਦੂਜੇ ਇਹਦਾ ਕਾਰਨ ਸੀ, ਕੋਰਟ ਆਫ ਡਾਇਰੈਕਟਰ ਦਾ ਜਿਹੜਾ ਕਾਰਜਕਾਲ ਉਹ ਇੱਕ ਸਾਲ ਦੀ ਜਗ੍ਹਾ ਦੇ ਉੱਤੇ 4 ਸਾਲ ਦਾ ਹੋ ਗਿਆ ਤੇ ਫੋਰਟ ਵਿਲੀਅਮ ਪ੍ਰੈਜ਼ੀਡੈਂਸੀ, ਜੋ ਕਿ ਬੰਗਾਲ ਦੀ ਸੀ, ਉਸਦੇ ਪ੍ਰਸ਼ਾਸਕ ਨੂੰ ਹੁਣ ਅੰਗਰੇਜ਼ੀ ਖੇਤਰਾਂ ਦੇ ਉੱਤੇ ਗਵਰਨਰ ਜਨਰਲ ਕਿਹਾ ਜਾਣ ਲੱਗਿਆ ਅੰਗਰੇਜ਼ੀ ਖੇਤਰਾਂ ਦੇ ਵਿੱਚ। ਤੇ ਚੌਥਾ ਕਾਰਨ ਸੀ, ਕਲਕੱਤਾ ਦੇ ਵਿੱਚ ਇੱਕ ਸੁਪਰੀਮ ਕੋਰਟ ਦੀ ਸਥਾਪਨਾ ਕੀਤੀ ਗਈ। ਬੰਗਾਲ, ਬਿਹਾਰ, ਉੜੀਸਾ ਤੱਕ ਇਸ ਦਾ ਕਾਰਜ ਖੇਤਰ ਸੀ। ਸਰ ਐਲੀਜਾ ਇੰਪੇ ਨੂੰ ਇਸ ਦਾ ਮੁੱਖ ਨਿਆਂਧੀਸ਼ ਹੈ ਜਿਹੜਾ ਨਿਯੁਕਤ ਕੀਤਾ ਗਿਆ ਸੀ। ਤੇ ਪੰਜਵਾਂ ਕਾਰਨ ਸੀ, ਬਿਨਾਂ ਲਾਇਸੈਂਸ ਪ੍ਰਾਪਤ ਕੀਤੇ ਕੰਪਨੀ ਦੇ ਜਿਹੜੇ ਹੁਣ ਕਰਮਚਾਰੀ ਸੀ, ਉਹਨਾਂ ਨੂੰ ਨਿੱਜੀ ਵਪਾਰ ਕਰਨ ਦੇ ਉੱਤੇ ਉਹਨਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ ਸੀ। ਨੈਕਸਟ ਹੈ, ਲੈਪਸ ਦੀ ਨੀਤੀ ਕਿਸ ਨੇ ਲਾਗੂ ਕੀਤੀ ਸੀ? ਲੈਪਸ ਦੀ ਨੀਤੀ ਕਿਸ ਨੇ ਲਾਗੂ ਕੀਤੀ ਸੀ? ਲਾਰਡ ਡਲਹੌਜੀ ਨੇ। Option number A is the right answer ਹੈ, ਲਾਰਡ ਡਲਹੌਜੀ। ਨੈਕਸਟ ਹੈ, ਸ਼ੇਰ ਮੈਸੂਰ ਕਿਸ ਨੂੰ ਕਹਿੰਦੇ ਹਨ? ਸ਼ੇਰ ਮੈਸੂਰ, ਸ਼ੇਰ ਮੈਸੂਰ ਕਿਹਾ ਜਾਂਦਾ ਹੈ ਟਿੱਪੂ ਸੁਲਤਾਨ ਨੂੰ। Option number B is the right answer ਹੈ, ਟਿੱਪੂ ਸੁਲਤਾਨ। ਦੇਖੋ, ਜਿਹੜੇ ਟਿੱਪੂ ਸੁਲਤਾਨ ਨੇ, ਇਹ ਕਿਹਦੇ ਪੁੱਤਰ ਸਨ? ਇਹ ਹੈਦਰ ਅਲੀ ਦੇ ਪੁੱਤਰ ਸਨ। ਹੈਦਰ ਅਲੀ ਨੇ ਜੋ ਇਹਨਾਂ ਨੇ 1761 ਤੋਂ ਲੈ ਕੇ 1782 ਈਸਵੀ ਤੱਕ ਹੈ ਜੋ ਮੈਸੂਰ ਦੇ ਉੱਤੇ ਸ਼ਾਸਨ ਕੀਤਾ ਸੀ। ਤੇ ਉਸ ਤੋਂ ਬਾਅਦ ਟਿੱਪੂ ਸੁਲਤਾਨ 1782 ਤੋਂ ਲੈ ਕੇ 1799 ਈਸਵੀ ਤੱਕ ਇਹ ਮੈਸੂਰ ਦੇ ਸੁਲਤਾਨ ਰਹੇ ਸੀ। ਮੈਸੂਰ ਹੈ ਜੋ ਕਾਫੀ ਤਾਕਤਵਰ ਹੋ ਗਿਆ ਸੀ। ਮਾਲਾਬਾਰ ਤੱਟ ਦੇ ਉੱਤੇ ਮੈਸੂਰ ਰਿਆਸਤ ਨੇ ਨਿਯੰਤਰਣ ਦੇ ਵਿੱਚ, ਮੈਸੂਰ ਇਹਨਾਂ ਦੇ ਨਿਯੰਤਰਣ ਦੇ ਵਿੱਚ ਸੀ ਟਿੱਪੂ ਸੁਲਤਾਨ ਦੇ। ਇੱਥੋਂ ਤੱਕ ਕਿ ਕੰਪਨੀ ਕਾਲੀ ਮਿਰਚ ਤੇ ਇਲਾਇਚੀ ਵੀ ਇਹਨਾਂ ਤੋਂ ਖਰੀਦਦੀ ਸੀ, ਟਿੱਪੂ ਸੁਲਤਾਨ ਤੋਂ। ਤੇ ਇਹਨਾਂ ਦੀਆਂ ਚਾਰ ਲੜਾਈਆਂ ਹੋਈਆਂ ਸੀ, ਤਾਂ ਆਪਾਂ ਉੱਪਰ ਮੈਂ ਤੁਹਾਨੂੰ ਫਸਟ ਕੁਐਸਚਨ ਦੇ ਵਿੱਚ ਦੱਸ ਦਿੱਤਾ, ਮੈਸੂਰ ਦੀਆਂ ਅੰਗਰੇਜ਼ਾਂ ਨਾਲ ਚਾਰ ਲੜਾਈਆਂ ਹੋਈਆਂ ਸੀ, ਜਿਹਦੇ ਵਿੱਚ 1799 ਈਸਵੀ ਵਾਲੀ ਚੌਥੀ ਲੜਾਈ ਦੇ ਵਿੱਚ ਟਿੱਪੂ ਸੁਲਤਾਨ ਹੈ ਜੋ ਉਹਨਾਂ ਦੀ ਮੌਤ ਹੋ ਗਈ ਸੀ। ਨੈਕਸਟ ਹੈ, ਮੁਗਲ ਬਾਦਸ਼ਾਹ ਈਸਟ ਇੰਡੀਆ ਕੰਪਨੀ ਨੂੰ ਕਦੋਂ ਬੰਗਾਲ ਦਾ ਦੀਵਾਨ ਤਾਇਨਾਤ ਕੀਤਾ? ਕਦੋਂ ਤਾਇਨਾਤ ਕੀਤਾ ਸੀ? 12 ਅਗਸਤ 1765 ਈਸਵੀ ਨੂੰ।
Option number B is the right answer ਹੈ। ਸੌਰੀ ਫਰੈਂਡਸ, ਇਹ ਜਿਹੜੀ ਕਿਉਂ ਕੀਤਾ ਗਿਆ ਸੀ ਤਾਇਨਾਤ, ਮਤਲਬ ਕੀ ਕਾਰਨ ਬਣੇ ਸੀ? ਬਕਸਰ ਦਾ ਯੁੱਧ ਹੋਇਆ ਸੀ 1765 ਈਸਵੀ ਦੇ ਵਿੱਚ। ਜਿਹੜਾ ਬਕਸਰ ਦੀ ਲੜਾਈ ਹੋਈ ਸੀ, ਉਹ ਕਿਹਦੇ ਕਿਹਦੇ ਵਿਚਕਾਰ ਹੋਈ ਸੀ? ਮੀਰ ਕਾਸਿਮ, ਸਿਰਾਜੁਦੌਲਾ, ਸ਼ਾਹ ਆਲਮ ਦੂਜੇ ਦੀਆਂ ਫੌਜਾਂ ਨੇ ਬਕਸਰ ਦੇ ਮੈਦਾਨ ਦੇ ਵਿੱਚ ਤੇ ਅੰਗਰੇਜ਼ਾਂ ਦੀ ਕਮਾਨ ਕਿਹਦੇ ਹੱਥ ਸੀ? ਮੇਜਰ ਮੁਨਰੋ ਦੇ ਹੱਥ ਸੀ। ਇਹਨਾਂ ਦੋਨਾਂ ਦੇ ਵਿੱਚ ਲੜਾਈ ਹੋਈ ਸੀ। ਕਦੋਂ ਯੁੱਧ ਹੋਇਆ ਸੀ? 22 ਅਕਤੂਬਰ 1764 ਈਸਵੀ ਨੂੰ ਯੁੱਧ ਹੋਇਆ ਸੀ। 22 ਅਕਤੂਬਰ 1764 ਈਸਵੀ ਨੇ। ਮੈਂ ਡਿਟੇਲ ਤੁਹਾਨੂੰ ਤਾਂ ਦਿੰਦੀ ਹਾਂ ਕਿਉਂਕਿ ਪਤਾ ਨਹੀਂ ਹੁੰਦਾ ਕਿਵੇਂ ਕੀ ਕੁਐਸਚਨ ਬਣ ਕੇ ਆਏ, ਠੀਕ ਆ। ਤੇ ਇਸ ਦੇ ਵਿੱਚ ਹੁਣ ਸ਼ਾਹ ਆਲਮ, ਉਹ ਜਿਹੜਾ ਸਿਰਾਜੁਦੌਲਾ ਤੇ ਸ਼ਾਹ ਆਲਮ ਦੂਜੇ ਨੇ ਅੰਗਰੇਜ਼ਾਂ ਦੇ ਨਾਲ ਇਲਾਹਾਬਾਦ ਦੀ ਸੰਧੀ ਕਰ ਲਈ ਸੀ 1765 ਈਸਵੀ ਦੇ ਵਿੱਚ, ਕਿਉਂਕਿ ਯੁੱਧ ਤੋਂ ਹਾਰ ਚੁੱਕੇ ਸੀ। ਇਲਾਹਾਬਾਦ ਦੀ ਸੰਧੀ ਹੈ ਜੋ, ਇਸ ਦੇ ਅੰਦਰ ਇਹ ਸ਼ਰਤਾਂ ਸੀਗੀਆਂ। ਕਿਹੜੀਆਂ ਕਿਹੜੀਆਂ ਸੀ? ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦੱਸ ਚੁੱਕੀ ਹਾਂ ਵੀ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜੇ ਨੇ 1765 ਈਸਵੀ ਦੇ ਵਿੱਚ ਬੰਗਾਲ, ਬਿਹਾਰ ਅਤੇ ਉੜੀਸਾ ਦੀ ਦੀਵਾਨੀ ਦੇ ਅਧਿਕਾਰ ਜੋ ਅੰਗਰੇਜ਼ਾਂ ਨੂੰ ਦੇ ਦਿੱਤੇ, ਜਿਸ ਦੇ ਫਲਸਰੂਪ ਉਹਨਾਂ ਨੂੰ ਕਰ ਮੁਕਤ ਵਪਾਰ ਤੇ ਨਿਆਂ ਕਰਨ ਦੇ ਅਧਿਕਾਰ ਪ੍ਰਾਪਤ ਹੋ ਗਏ। ਇਸ ਤੋਂ ਇਲਾਵਾ ਅੰਗਰੇਜ਼ਾਂ ਨੇ ਕੜਾ, ਇਲਾਹਾਬਾਦ ਤੇ ਅਵਧ ਦੇ ਇਲਾਕੇ ਜੋ ਮੁਗਲ ਬਾਦਸ਼ਾਹ ਸ਼ਾਹ ਆਲਮ ਨੂੰ ਦੇ ਦਿੱਤੇ ਸੀ। ਅੰਗਰੇਜ਼ਾਂ ਨੇ ਮੁਗਲ ਬਾਦਸ਼ਾਹ ਸ਼ਾਹ ਆਲਮ ਦੂਜੇ ਨੂੰ 26 ਲੱਖ ਰੁਪਏ ਦੀ ਸਾਲਾਨਾ ਪੈਨਸ਼ਨ ਦਿੱਤੀ ਸੀ। ਨਵਾਬ ਨੇ ਅਵਧ ਵਿੱਚ ਅੰਗਰੇਜ਼ੀ ਸੈਨਾ ਰੱਖਣੀ ਅਤੇ ਉਸ ਦਾ ਪੂਰਾ ਖਰਚਾ ਦੇਣਾ ਮੰਨ ਲਿਆ ਸੀ। ਕੰਪਨੀ ਨੂੰ ਅਵਧ ਵਿੱਚ ਬਿਨਾਂ ਕਰ ਦਿੱਤੇ ਵਪਾਰ ਕਰਨ ਦੀ ਆਗਿਆ ਮਿਲ ਗਈ ਸੀ। ਹੁਣ ਇੱਥੇ ਤਾਂ ਇਕੱਲਾ ਬੰਗਾਲ ਲਿਖਿਆ, ਬੰਗਾਲ ਤੋਂ ਬਿਨਾਂ ਇਹ ਬਿਹਾਰ, ਠੀਕ ਹੈ, ਤੇ ਉੜੀਸਾ ਵੀ ਪਾ ਸਕਦੇ ਨੇ। ਤਾਂ ਇਸ ਕਰਕੇ ਮੈਂ ਤੁਹਾਨੂੰ ਸਾਰਾ ਦੱਸ ਰਹੀ ਹਾਂ ਤਾਂ ਕਿ ਕਨਫਿਊਜ਼ ਨਾ ਹੋਈਏ। ਤੇ ਸਿਰਾਜੁਦੌਲਾ ਨੂੰ 50 ਲੱਖ ਰੁਪਏ ਦੇ ਬਦਲੇ ਅੰਗਰੇਜ਼ਾਂ ਨੇ ਅਵਧ ਦਾ ਇਲਾਕਾ ਜਿਹੜਾ ਉਹ ਇਹ ਵਾਪਸ ਕਰ ਦਿੱਤਾ ਗਿਆ ਸੀ। ਇਹ ਸਾਰਾ ਕੁਝ ਹੋਇਆ ਸੀ ਬਕਸਰ ਦੇ ਯੁੱਧ ਦੇ ਕਾਰਨ, ਮਤਲਬ ਉਸ ਤੋਂ ਬਾਅਦ ਜਿਹੜੀ ਇਲਾਹਾਬਾਦ ਦੀ ਸੰਧੀ ਸੀ, ਉਸ ਦੇ ਅੰਦਰ ਇਹ ਸਾਰਾ ਕੁਝ ਡਿਸਾਈਡ ਹੋਇਆ ਸੀ। ਨੈਕਸਟ ਹੈ, ਸਥਾਈ ਬੰਦੋਬਸਤ ਵਿਵਸਥਾ ਕਦੋਂ ਲਾਗੂ ਕੀਤੀ ਗਈ? ਸਥਾਈ ਬੰਦੋਬਸਤ ਇਸ ਨੂੰ ਕਦੋਂ ਲਾਗੂ ਕੀਤਾ ਗਿਆ ਸੀ? ਇਸ ਨੂੰ ਲਾਗੂ ਕੀਤਾ ਸੀ ਆਪਸ਼ਨ ਨੰਬਰ ਬੀ, 1700, ਸੌਰੀ, 1795 ਈਸਵੀ ਦੇ ਵਿੱਚ। ਸਥਾਈ ਬੰਦੋਬਸਤ ਨੂੰ ਕਦੋਂ ਲਾਗੂ ਕੀਤਾ ਗਿਆ ਸੀ? 1795 ਈਸਵੀ ਦੇ ਵਿੱਚ, 1793 ਈਸਵੀ ਹੋ friends is the right answer, 1793 ਈਸਵੀ ਦੇ ਵਿੱਚ। ਦੇਖੋ, ਅੰਗਰੇਜ਼ ਹੈ ਜੋ, ਇਹਨਾਂ ਨੇ ਆਪਦਾ ਮਤਲਬ ਕਿ ਇਨਕਮ ਵਧਾਉਣ ਦੇ ਲਈ ਕੰਪਨੀ ਨੇ, ਹੈ ਨਾ, 1793 ਈਸਵੀ ਦੇ ਵਿੱਚ ਸਥਾਈ ਬੰਦੋਬਸਤ ਇਸ ਨੂੰ ਲਾਗੂ ਕੀਤਾ। ਇਸ ਬੰਦੋਬਸਤ ਦੀਆਂ ਸ਼ਰਤਾਂ ਦੇ ਹਿਸਾਬ ਦੇ ਨਾਲ ਰਾਜਾਵਾਂ ਤੇ ਤਾਲੁਕਦਾਰਾਂ ਨੂੰ ਤੋਂ ਜ਼ਮੀਨਦਾਰਾਂ ਦੇ ਰੂਪ ਵਿੱਚ ਮਾਨਤਾ ਦਿੱਤੀ ਗਈ। ਉਹਨਾਂ ਕਿਸਾਨਾਂ ਤੋਂ ਲਗਾਨ ਵਸੂਲਣ ਤੇ ਕੰਪਨੀ ਨੂੰ ਕਰ ਚੁਕਾਉਣ ਦਾ ਜ਼ਿੰਮਾ ਦਿੱਤਾ ਗਿਆ ਸੀ ਤੇ ਉਹਨਾਂ ਦੀ ਓਰ ਤੋਂ ਚੁਕਾਈ ਜਾਣ ਵਾਲੀ ਰਾਸ਼ੀ ਹੈ ਜਿਹੜੀ ਸਥਾਈ ਰੂਪ ਨਾਲ ਤੈਅ ਕਰ ਦਿੱਤੀ ਗਈ ਸੀ। ਇਸ ਦਾ ਮਤਲਬ ਇਹ ਸੀ ਕਿ ਭਵਿੱਖ ਵਿੱਚ ਕਦੇ ਵੀ ਉਹਨਾਂ ਤੋਂ ਇਜ਼ਾਫਾ, ਮਤਲਬ ਕਿ ਉਹਨਾਂ ਦੇ ਵਿੱਚ ਕੋਈ ਵੀ ਬੜ੍ਹਾਵਾ ਨਹੀਂ ਕੀਤਾ ਜਾਊਗਾ। ਅੰਗਰੇਜ਼ਾਂ ਨੂੰ ਲੱਗਦਾ ਸੀ ਕਿ ਇਹਦੇ ਨਾਲ ਨਿਯਮਿਤ ਰੂਪ ਦੇ ਵਿੱਚ ਉਹਨਾਂ ਨੂੰ ਜਿਹੜੀ ਇਨਕਮ ਆ ਉਹ ਮਿਲਦੀ ਰਹੂਗੀ, ਕਰ ਮਿਲਦਾ ਰਹੂਗਾ ਤੇ ਜ਼ਮੀਨਦਾਰਾਂ ਨੂੰ ਜ਼ਮੀਨ ਦੇ ਵਿੱਚ ਸੁਧਾਰ ਕਰਨ ਦੇ ਲਈ ਖਰਚ ਕਰਨ ਦੇ ਲਈ ਪ੍ਰੋਤਸਾਹਨ ਮਿਲੂਗਾ।
ਸਥਾਈ ਬੰਦੋਬਸਤ ਦੇ ਤਹਿਤ ਹੋਇਆ ਸੀ ਇਹ ਕੁਛ। ਪਰ ਸਥਾਈ ਬੰਦੋਬਸਤ ਹੈ ਜੋ, ਇਸ ਦੇ ਨਾਲ ਉਹੀ ਗੱਲ ਵੀ ਨੁਕਸਾਨ ਵੀ ਬਹੁਤ ਹੋਏ ਸੀ। ਇਸ ਦੇ ਜੇ ਫਾਇਦੇ ਸੀ ਤਾਂ ਇਹਦੇ ਨਾਲ ਨੁਕਸਾਨ ਕੀ ਹੋਇਆ ਸੀ? ਜ਼ਿਮੀਂਦਾਰ ਕਿਸਾਨਾਂ ਦੇ ਉੱਤੇ ਬਹੁਤ ਅੱਤਿਆਚਾਰ ਕਰਦੇ ਸੀ। ਇਸ ਦੇ ਨਾਲ ਸਰਕਾਰ ਨੂੰ ਆਰਥਿਕ ਨੁਕਸਾਨ ਹੋਇਆ, ਕਿਉਂਕਿ ਉਹਨਾਂ ਦੀ ਆਮਦਨ ਤਾਂ ਮਿੱਥੀ ਗਈ ਪਰ ਉਹਦਾ ਖਰਚ ਬਹੁਤ ਵੱਧ ਗਿਆ ਸੀ। ਇਸ ਬੰਦੋਬਸਤ ਦੇ ਕਾਰਨ ਅਨੇਕ ਜ਼ਿਮੀਂਦਾਰ ਜੋ ਆਲਸੀ ਤੇ ਐਸ਼ ਪਸੰਦ ਹੋ ਗਏ ਸੀ ਤੇ ਟੈਕਸਾਂ ਦਾ ਜਿਹੜਾ ਬੋਝ ਹੈ ਉਹ ਖੇਤੀਬਾੜੀ ਨਾ ਕਰਨ ਵਾਲਿਆਂ ਦੇ ਉੱਤੇ ਪੈਣ ਲੱਗ ਗਿਆ ਸੀ। ਨੈਕਸਟ ਹੈ, ਨੀਲ ਦਾ ਪੌਦਾ ਮੁੱਖ ਰੂਪ ਵਿੱਚ ਕਿਹੜੇ ਖੇਤਰਾਂ ਵਿੱਚ ਉੱਗਦਾ ਹੈ? ਜਿਹੜਾ ਨੀਲ ਦਾ ਪੌਦਾ ਉੱਗਦਾ ਹੈ, ਉਹ ਉਸ਼ਣ ਕਟਿਬੰਧੀ ਇਲਾਕਿਆਂ ਦੇ ਵਿੱਚ ਉੱਗਦਾ ਹੈ। Option number A is the right answer ਹੈ। ਦੇਖੋ, 13ਵੀਂ ਸਦੀ ਤੱਕ ਇਟਲੀ, ਫਰਾਂਸ ਤੇ ਬ੍ਰਿਟੇਨ ਨੇ ਕੱਪੜੇ ਉਦਯੋਗ ਦੇ ਰੰਗਾਈ ਦੇ ਲਈ ਨੀਲ ਦਾ ਇਸਤੇਮਾਲ ਕਰਦੇ ਸੀ। ਨੈਕਸਟ ਹੈ, ਨੀਲ ਦੀ ਜਿਹੜੀ ਖੇਤੀ ਉਹ ਦੋ ਤਰੀਕਿਆਂ ਦੇ ਨਾਲ ਕੀਤੀ ਜਾਂਦੀ, ਨਿੱਜ ਤੇ ਰਿਆਇਤੀ। ਮਹਾਤਮਾ ਗਾਂਧੀ ਨੇ ਚੰਪਾਰਨ ਅੰਦੋਲਨ ਕਿਉਂ ਚਾਲੂ ਕੀਤਾ ਸੀ? ਮਹਾਤਮਾ ਗਾਂਧੀ ਨੇ ਜੋ ਚੰਪਾਰਨ ਅੰਦੋਲਨ ਹੈ ਉਹ ਕਿਉਂ ਚਾਲੂ ਕੀਤਾ ਸੀ? ਨੀਲ ਬਗਾਨ ਦੇ ਮਾਲਕਾਂ ਦੇ ਖਿਲਾਫ। Option number A is the right answer ਹੈ। ਨੀਲ ਬਾਗਾਨ ਹੈ ਜੋ ਇਸ ਦੇ ਮਾਲਕਾਂ ਦੇ ਖਿਲਾਫ ਕੀਤਾ ਸੀ, ਕਿਉਂਕਿ ਜਿਹੜੇ ਨੀਲ ਦੇ ਮਾਲਕ ਸੀ ਉਹ ਜ਼ਬਰਦਸਤੀ ਮਤਲਬ ਕਿ ਕਿਸਾਨਾਂ ਤੋਂ ਖੇਤੀ ਕਰਵਾਉਂਦੇ ਸੀ ਨੀਲ ਦੀ। ਨੈਕਸਟ ਹੈ, ਤੇ ਉਹਨਾਂ ਉੱਤੇ ਅੱਤਿਆਚਾਰ ਵੀ ਕਰਦੇ ਸੀ। ਮਹਾਲ ਕਿਸ ਨੂੰ ਕਹਿੰਦੇ ਸਨ? ਮਹਾਲ ਕਹਿੰਦੇ ਸੀ ਗ੍ਰਾਮ ਸਮੂਹ ਨੂੰ। Option number B is the right answer ਹੈ। ਨੈਕਸਟ ਹੈ, ਰਿਆਇਤ ਨੀਲ ਖੇਤੀ ਤੋਂ ਕਿਉਂ ਕਤਰਾ ਰਹੇ ਸਨ? ਜੋ ਰਿਆਇਤੀ ਉਹ ਨੀਲ ਖੇਤੀ ਤੋਂ ਕਿਉਂ ਕਤਰਾਉਂਦੇ ਸਨ? ਨੀਲ ਦੀ ਖੇਤੀ ਪਿੱਛੋਂ ਧਾਨ ਦੀ ਖੇਤੀ ਨਹੀਂ ਕਰ ਸਕਦੇ ਸੀ। ਨੀਲ ਦੀ ਖੇਤੀ ਲਈ ਜ਼ਿਆਦਾ ਮਿਹਨਤ ਤੇ ਸਮਾਂ ਲੱਗਦਾ ਹੈ। ਜ਼ਿਆਦਾ ਜ਼ਮੀਨ ਤੇ ਨੀਲ ਦੀ ਖੇਤੀ ਹੋਣ ਦੇ ਕਾਰਨ ਕਿਸਾਨਾਂ ਦੀ ਅਨਾਜ ਦੀ ਲੋੜ ਹੈ ਜਿਹੜੀ ਉਹ ਪੂਰੀ ਨਾ ਹੋ ਸਕਣੀ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ, ਇਹ ਸਾਰੇ ਹੀ। ਇਹਨਾਂ ਸਾਰੀਆਂ ਚੀਜ਼ਾਂ ਦੇ ਕਾਰਨ ਹੀ ਹੋਇਆ ਸੀ। ਦੇਖੋ, ਜਿਹੜਾ ਚੰਪਾਰਨ ਬਿਹਾਰ ਦੇ ਵਿੱਚ ਨੀਲ ਵਿਦਰੋਹ ਹੋਇਆ ਸੀ, ਉਹ 1866 ਤੋਂ ਲੈ ਕੇ 1868 ਈਸਵੀ ਦੇ ਵਿੱਚ ਹੋਇਆ ਸੀ। ਨੈਕਸਟ ਹੈ, ਸਥਾਈ ਬੰਦੋਬਸਤ ਦਾ ਮੁੱਖ ਪਹਿਲੂ ਕੀ ਸੀ? ਸਥਾਈ ਬੰਦੋਬਸਤ, ਇਸ ਦੇ ਨਾਲ ਕੀ ਸੀ? ਜ਼ਮੀਨਦਾਰਾਂ ਨੂੰ ਜ਼ਮੀਨ ਦਾ ਸਥਾਈ ਮਾਲਕ ਬਣਾ ਦਿੱਤਾ ਗਿਆ। ਜ਼ਮੀਨਾਂ ਦਾ ਲਗਾਨ ਜੋ ਸਥਾਈ ਤੌਰ ਤੇ ਮਿੱਥਿਆ ਗਿਆ। ਕਿਸਾਨ ਆਪਣੇ ਸਾਰੇ ਅਧਿਕਾਰਾਂ ਲਈ ਜ਼ਮੀਨਦਾਰਾਂ ਤੇ ਨਿਰਭਰ ਹੋਵੇਗਾ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਡੀ। ਹਾਂ, ਇਹ ਸਾਰਾ ਕੁਝ ਹੀ ਹੋਇਆ ਸੀ, ਠੀਕ ਹੈ। ਸਥਾਈ ਬੰਦੋਬਸਤ ਹੈ ਜੋ ਇਹ ਕਿਹਨੇ ਲਾਗੂ ਕੀਤਾ ਸੀ? ਲਾਰਡ ਕਾਰਨਵਾਲਿਸ ਨੇ 1793 ਈਸਵੀ ਦੇ ਵਿੱਚ ਬੰਗਾਲ, ਬਿਹਾਰ ਦੇ ਪ੍ਰਾਂਤਾਂ ਦੇ ਵਿੱਚ ਮਤਲਬ ਭੂਮੀ ਲਗਾਨ ਦੇ ਪ੍ਰਬੰਧ ਦੇ ਲਈ ਇਹ ਸ਼ੁਰੂ ਕੀਤਾ ਸੀ। ਨੈਕਸਟ ਹੈ, ਬਿਰਸਾ ਨਾਂ ਦੇ ਆਦਮੀ ਨੂੰ ਕਦੋਂ ਨਾਗਪੁਰ ਦੇ ਜੰਗਲਾਂ ਵਿੱਚ ਅਤੇ ਪਿੰਡਾਂ ਵਿੱਚ ਘੁੰਮਦੇ ਵੇਖਿਆ ਗਿਆ। ਬਿਰਸਾ ਨੂੰ ਇਹ ਕਦੋਂ ਦੇਖਿਆ ਗਿਆ ਸੀ? 1895 ਈਸਵੀ ਦੇ ਵਿੱਚ। Option number B is the right answer ਹੈ। ਬਿਰਸਾ ਮੁੰਡਾ ਦੀ ਅਗਵਾਈ ਦੇ ਵਿੱਚ ਮੁੰਡਾ ਕਬੀਲੇ ਦੇ ਲੋਕਾਂ ਵੱਲੋਂ ਵਿਦਰੋਹ ਕੀਤਾ ਗਿਆ ਸੀ। 1899 ਤੋਂ 1900 ਈਸਵੀ ਦੇ ਵਿੱਚ ਵਿਦਰੋਹ ਹੈ ਜੋ ਰਾਂਚੀ ਦੇ ਦੱਖਣੀ ਇਲਾਕੇ ਦੇ ਵਿੱਚ ਸ਼ੁਰੂ ਹੋਇਆ ਸੀ। ਇਸ ਵਿਦਰੋਹ ਦਾ ਮੁੱਖ ਉਦੇਸ਼ ਸੀ ਅੰਗਰੇਜ਼ਾਂ ਨੂੰ ਭਜਾ ਕੇ ਇਲਾਕਾ ਦੇ ਵਿੱਚ ਮੁੰਡਾ ਰਾਜ ਕਾਇਮ ਕਰਨਾ। ਜਿਹੜਾ ਬਿਰਸਾ ਮੁੰਡਾ, ਉਹ ਦੇਵੀ ਸ਼ਕਤੀਆਂ ਦਾ ਮਾਲਕ ਸੀ। ਸਥਾਨੀ ਲੋਕ ਉਸ ਨੂੰ ਈਸ਼ਵਰ ਦਾ ਦੂਤ ਮੰਨਦੇ ਸਨ। ਨੈਕਸਟ ਹੈ, ਛੋਟਾ ਨਾਗਪੁਰ ਵਿੱਚ ਮੁੰਡਾ ਦੇ ਇਲਾਵਾ ਦੂਜੀ ਆਦੀਵਾਸੀ ਜਾਤੀ ਕਿਹੜੀ ਸੀ? ਦੇਖੋ, ਛੋਟੇ ਨਾਗਪੁਰ ਦੇ ਵਿੱਚ ਸੰਥਾਲ ਤੇ ਡਰਾਮ, ਇਹ ਦੋਵੇਂ ਹੀ ਸਨ। Option number C is the right answer ਹੈ। ਜਿਹੜਾ ਛੋਟਾ ਨਾਗਪੁਰ, 1820 ਈਸਵੀ ਦੇ ਵਿੱਚ ਛੋਟਾ ਨਾਗਪੁਰ ਦੇ ਕੋਲ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਕੀਤਾ ਸੀ, ਇਹ ਵੀ ਯਾਦ ਰੱਖਿਓ। ਤੇ 1830-31 ਦੇ ਵਿੱਚ ਛੋਟਾ ਨਾਗਪੁਰ ਦੇ ਮੁੰਡਾ ਕਬੀਲੇ ਨੇ ਲੋਕਾਂ ਨਾਲ ਵਿਦਰੋਹ ਕੀਤਾ ਸੀ। ਮਤਲਬ ਸੰਥਾਲ, ਮੁੰਡਾ, ਡਰਾਮ, ਇਹ ਸਾਰੇ ਕੀ ਆ? ਛੋਟਾ ਨਾਗਪੁਰ ਦੀਆਂ ਹੀ ਆਦੀਵਾਸੀ ਜਾਤੀਆਂ ਨੇ। ਨੈਕਸਟ ਹੈ, ਆਦੀਵਾਸੀ ਕੀਕੂ ਕਿਸ ਨੂੰ ਕਹਿੰਦੇ ਸਨ? ਆਦੀਵਾਸੀ ਕੀਕੂ ਇਹ ਕਹਿੰਦੇ ਸੀ ਬਾਹਰੀ ਲੋਕਾਂ ਨੂੰ ਤੇ ਅੰਗਰੇਜ਼ਾਂ ਨੂੰ। ਇਹ ਕੀ ਕਹਿ ਕੇ ਬੁਲਾਉਂਦੇ ਸਨ? ਕੀਕੂ, ਜਿਹੜੇ ਆਪਦੀ ਬਸਤੀ ਤੋਂ ਬਾਹਰੇ ਲੋਕ ਸਨ। ਇਸ ਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ ਸੀ। ਨੈਕਸਟ ਹੈ, ਆਦੀਵਾਸੀ ਲੋਕ ਖਾਣਾ ਪਕਾਉਣ ਲਈ ਕਿਹੜੇ ਪੌਦਿਆਂ ਦੇ ਬੀਜਾਂ ਦੀ ਵਰਤੋਂ ਕਰਦੇ ਸਨ? ਇਹ ਸਾਲ ਤੇ ਮਹੂਆ, ਇਹਨਾਂ ਦੋਨਾਂ ਦੇ ਬੀਜਾਂ ਦੀ ਵਰਤੋਂ ਕਰਦੇ ਸਨ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਸਾਲ ਤੇ ਮਹੂਆ, ਇਹਨਾਂ ਦੋਨਾਂ ਪੌਦਿਆਂ ਦੇ ਬੀਜਾਂ ਦੀ ਵਰਤੋਂ ਕਰਦੇ ਸਨ। ਨੈਕਸਟ ਹੈ, ਕਤਲੂ ਦੇ ਰਾਣੀ ਸੰਪਰਦਾਇ ਦੇ ਲੋਕਾਂ ਨੂੰ ਕੀ ਕਿਹਾ ਜਾਂਦਾ ਸੀ? ਜਿਹੜੇ ਕਤਲੂ ਦੇ ਰਾਣੀ ਸੰਪਰਦਾਇ ਦੇ ਲੋਕ ਨੇ, ਇਹਨਾਂ ਨੂੰ ਕਿਹਾ ਜਾਂਦਾ ਸੀ ਚਰਵਾਹੇ। Option number A is the right answer ਹੈ, ਚਰਵਾਹੇ। ਦੇਖੋ, ਬਿਹਾਰ ਦੇ ਵਿੱਚ ਛੋਟਾ ਨਾਗਪੁਰ ਖੇਤਰ ਦੀਆਂ ਕਈ ਜਨਜਾਤੀਆਂ ਸੀ, ਜਿਵੇਂ ਮੁੰਡਾ, ਸੰਥਾਲ, ਉਰਾਂਵ, ਹੈ ਨਾ। ਇਹ ਮੈਂ ਤੁਹਾਨੂੰ ਦੱਸਦਾ, ਇਹਨਾਂ ਲੋਕਾਂ ਨੇ ਬਾਹਰੀ ਲੋਕ ਜਿਵੇਂ ਕਿ ਅੰਗਰੇਜ਼ ਹੋ ਗਏ ਜਾਂ ਹੋਰ ਖੇਤਰਾਂ ਤੋਂ ਆਏ ਹੋਏ ਲੋਕ, ਅੰਗਰੇਜ਼ਾਂ ਦੇ ਨੌਕਰ, ਸਮਰਥਕ, ਅਧਿਕਾਰੀ, ਇਹਨਾਂ ਨੂੰ ਦਿੱਕੂ ਜਾਂ ਕੀਕੂ ਇਹ ਕਹਿ ਕੇ ਬੁਲਾਉਂਦੇ ਸੀ। ਨੈਕਸਟ ਹੈ, 1831-32 ਵਿੱਚ ਕਿਹੜੇ ਆਦੀਵਾਸੀਆਂ ਨੇ ਵਿਦਰੋਹ ਕੀਤਾ ਸੀ? 1831-32 ਦੇ ਵਿੱਚ ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਸੀ, ਸੰਥਾਲ ਤੇ ਕੋਲ ਕਬੀਲੇ। ਮੈਂ ਤੁਹਾਨੂੰ ਵੈਸੇ ਪਹਿਲਾਂ ਦੱਸ ਚੁੱਕੀ ਹਾਂ ਉੱਪਰ ਵੀ 1820 ਈਸਵੀ ਦੇ ਵਿੱਚ, ਹੈ ਨਾ, ਛੋਟਾ ਨਾਗਪੁਰ ਦੇ ਵਿੱਚ ਕੋਲ ਕਬੀਲੇ ਦੇ ਨੇ ਵਿਦਰੋਹ ਕੀਤਾ ਸੀ ਤੇ 1830-31 ਦੇ ਵਿੱਚ ਛੋਟਾ ਨਾਗਪੁਰ ਦੇ ਮੁੰਡਾ ਕਬੀਲੇ ਨੇ ਵੀ ਵਿਦਰੋਹ ਕੀਤਾ ਸੀ ਤੇ ਸੰਥਾਲ ਵੀ ਉੱਥੇ ਦਾ ਹੀ ਕਬੀਲਾ ਸੀ। ਇਹਨਾਂ ਸਾਰਿਆਂ ਨੇ ਰਲ ਕੇ ਕੀਤਾ ਸੀ। 1855 ਈਸਵੀ ਦੇ ਵਿੱਚ ਨਾਗਪੁਰ ਦੇ ਵਿੱਚ ਸੰਥਾਲ ਕਬੀਲੇ ਦੇ ਲੋਕਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਵਿਦਰੋਹ ਕੀਤਾ ਸੀ। ਸਾਰਿਆਂ ਨੇ ਫਰੈਂਡਸ ਇਕੱਠਾ ਵੀ ਕੀਤਾ ਸੀ ਤੇ ਅੱਡ ਅੱਡ ਵੀ ਕੀਤੇ ਸੀ। ਦੇਖੋ, 1820 ਦੇ ਵਿੱਚ ਕੋਲ ਕਬੀਲਾ, ਹੈ ਨਾ, 1855 ਦੇ ਵਿੱਚ ਸੰਥਾਲ ਕਬੀਲਾ।
1829 ਦੇ ਵਿੱਚ ਖਾਸੀਸ ਕਬੀਲੇ ਦੇ ਲੋਕਾਂ ਨੇ ਕੀਤਾ ਸੀ। ਇਹ ਤੁਸੀਂ ਯਾਦ ਕਰ ਲਿਓ। ਫਰੈਂਡਸ, ਇਹ ਅੱਜ ਦੀ ਇਸ ਵੀਡੀਓ ਦੇ most important 20 MCQs। Please video useful ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.